ਤੁਸੀਂ ਦੇਖ ਰਹੇ ਹੋ The Summer News। ਜਿੱਥੇ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਜਿੱਥੇ ਮੁੰਡਿਆਂ ਦੀਆਂ ਲੋਹੜੀਆਂ ਪੈਂਦੀਆਂ ਜਾਂ ਵਿਆਹਾਂ ਦੀਆਂ ਲੋਹੜੀਆਂ ਪੈਂਦੀਆਂ ਵਾ, ਉੱਥੇ ਹੀ ਬਟਾਲਾ ਦੇ ਵਿੱਚ ਇੱਕ ਲੜਕੀ ਦੀ ਲੋਹੜੀ ਪੈ ਰਹੀ ਹੈ। ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲੜਕੀ ਦਾ ਨਾਂ
ਇੰਜਲ ਸਿੰਘ।
ਇੰਜਲ ਸਿੰਘ ਨਾਂ ਉਹਦਾ ਬੇਟੀ ਦਾ। ਤੁਸੀਂ ਦੇਖ ਸਕਦੇ ਜੇ, ਇਹ ਬੇਟੀ ਦੀ ਅੱਜ ਲੋਹੜੀ ਹੈ। ਲੋਹੜੀ ਇਹਨਾਂ ਦੇ ਪਰਿਵਾਰ ਵੱਲੋਂ ਪਾਈ ਜਾ ਰਹੀ ਹੈ। ਆਪਾਂ ਗੱਲ ਵੀ ਕਰਦੇ ਹਾਂ ਇਹਨਾਂ ਦੀ ਮੰਮੀ ਜੀ ਨਾਲ ਗੱਲ ਕਰਦੇ ਪਹਿਲਾਂ। ਹਾਂਜੀ, ਨਮਸਕਾਰ ਜੀ। ਇਹ ਬੇਟੀ ਦੀ ਲੋਹੜੀ ਪਾ ਰਹੇ ਆ। ਮੁੰਡਿਆਂ ਦੀ ਲੋਹੜੀ ਤੇ ਪੈਂਦੀ ਦੇਖੀ ਸੀ, ਬੇਟੀ ਦੀ ਲੋਹੜੀ ਅੱਜ।
ਵੇਖੋ ਜੀ, ਆਪਾਂ ਮੁੰਡਿਆਂ ਦੇ ਸਾਰੇ ਜਿਹੜੇ ਫੰਕਸ਼ਨ ਉਹ ਸੈਲੀਬ੍ਰੇਟ ਕਰਦੇ ਹਾਂ, ਲਾਈਕ ਮੁੰਡਿਆਂ ਦਾ ਦਸਤਾਰਬੰਦੀ ਦਾ ਪ੍ਰੋਗਰਾਮ ਕਰਦੇ ਹਾਂ, ਮੁੰਡਿਆਂ ਦੇ ਮੁੰਡਨ ਦਾ ਕਰਦੇ ਹਾਂ, ਹੈ ਨਾ, ਉਹਨਾਂ ਦਾ ਧੀਮਾਨ ਕਰਦੇ ਹਾਂ। ਕੁੜੀਆਂ ਦਾ ਅਸੀਂ ਕਿਹੜਾ ਪ੍ਰੋਗਰਾਮ ਕਰਦੇ ਹਾਂ? ਕੋਈ ਵੀ ਨਹੀਂ ਕਰਦੇ। ਕੁੜੀਆਂ ਦਾ ਆ ਕੇ ਅਸੀਂ ਕੰਨਿਆਦਾਨ ਹੀ ਕਰਦੇ ਹਾਂ। ਅਤੇ ਅਸੀਂ ਇਹ ਕਿਹਾ ਕਿ ਅਸੀਂ ਕਿਉਂ ਨਾ ਪਹਿਲ ਦੇਈਏ, ਅਸੀਂ ਲੋਹੜੀ ਸੈਲੀਬ੍ਰੇਟ ਕਰੀਏ। ਜੇ ਅਸੀਂ ਬੱਚੇ ਦੀ ਕਰ ਸਕਦੇ, ਮੈਂ ਬੇਟੇ ਦੀ ਕੀਤੀ ਅਤੇ ਮੇਰੇ ਘਰ ਬੇਟੀ ਆਈ। ਮੈਂ ਮਾਲਕ ਦਾ ਸ਼ੁਕਰੀਆ ਅਦਾ ਕੀਤਾ, ਇਸ ਕਰਕੇ ਮੈਂ ਵੀ ਲੋਹੜੀ ਸੈਲੀਬ੍ਰੇਟ ਕੀਤੀ।
ਬੇਟੀ ਵੀ ਕਹਿੰਦੇ ਨਰਾਤਿਆਂ ਵਾਲੇ ਦਿਨ ਆਈ ਸੀ,
ਹਾਂਜੀ, ਲక్ష్ਮੀ ਉਦੋਂ ਹੀ ਆਈ ਸੀ, ਨਰਾਤਿਆਂ 'ਚ ਹੀ ਆਈ।
ਕਿਉਂਕਿ ਤੁਸੀਂ ਸਾਰਾ ਪ੍ਰੋਗਰਾਮ ਜਿਹੜਾ ਵਾ ਬਹੁਤ ਵਧੀਆ ਕੀਤਾ। ਇੱਕ ਲੋਹੜੀ ਦਾ ਪ੍ਰੋਗਰਾਮ ਹੈ, ਬੇਟਿਆਂ ਦਾ ਕੁੜੀਆਂ ਦੀ ਲੋਹੜੀ, ਅੱਜ ਬੇਟੀ ਦੀ ਲੋਹੜੀ ਵੇਖ ਕੇ ਆਇਆ ਤੁਹਾਡਾ ਸੁਨੇਹਾ।
ਸਾਨੂੰ ਖੁਸ਼ੀ ਸੀ, ਇਸ ਕਰਕੇ ਅਸੀਂ ਵੇਖੋ, ਅਸੀਂ ਪਹਿਲ ਕਰਾਂਗੇ ਤਾਂ ਸਾਡੇ ਵੱਲ ਵੇਖ ਕੇ ਕੋਈ ਜ਼ਰੂਰ ਕਰੂਗਾ ਕਿ ਹਾਂ, ਉਹਨਾਂ ਨੇ ਕੀਤੀ ਹੈ। ਜੇ ਅਸੀਂ ਲੜਕੇ ਨੂੰ ਪ੍ਰੈਫਰੈਂਸ ਦੇ ਸਕਦੇ ਹਾਂ ਤਾਂ ਲੜਕੀ ਨੂੰ ਕਿਉਂ ਨਹੀਂ ਦੇ ਸਕਦੇ? ਇਸ ਕਰਕੇ ਮੈਨੂੰ ਖੁਸ਼ੀ ਸੀ, ਇਸ ਕਰਕੇ ਮੈਂ ਲੋਹੜੀ ਦਾ ਫੰਕਸ਼ਨ ਜਿਹੜਾ ਸੈਲੀਬ੍ਰੇਟ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਫਾਦਰ ਸਾਹਿਬ ਨਾਲ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਜਿਹੜਾ ਕਿ ਰਖਾਇਆ ਆਪਣੀ ਬੇਟੀ ਵਾਸਤੇ। ਹਾਂਜੀ, ਕੀ ਨਾਮ ਭਾਜੀ?
ਲਖਵਿੰਦਰ।
ਸਾਰਾ ਬੇਟੀ ਦੀ ਲੋਹੜੀ ਪਾਈ ਹੈ।
ਵੇਖੋ ਜੀ, ਇੱਕ ਖਾਸ ਸੁਨੇਹਾ ਲੋਕਾਂ ਵਾਸਤੇ ਜਿਨ੍ਹਾਂ ਨੇ ਇੱਕ ਲੜਕੀ ਦੇ ਪੈਦਾ ਹੋਣ ਨੂੰ ਇੱਕ ਹਊਆ ਬਣਾਤਾ, ਪਰ ਲੜਕੀ ਬੇਟਿਆਂ ਨਾਲੋਂ ਵੱਧ ਕੰਮ ਆਉਂਦੀ ਹਮੇਸ਼ਾ।
ਤੁਹਾਡੇ ਕੋਲ ਬੋਲੇਗਾ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਧੀਆਂ ਲੋਹੜੀ ਮਨਾਈ ਜਾਵੇ।
ਧੀਆਂ ਦੀ ਲੋਹੜੀ ਤੇ ਮਨਾਈ ਜਾਏ, ਠੀਕ ਹੈ, ਪਰ ਬੇਟਿਆਂ ਦੀ ਮਨਾਈ ਜਾਂਦੀ ਹੈ। ਆਹ ਕਿੱਥੋਂ ਧਿਆਨ ਪਿਆ ਇਸ ਤਰ੍ਹਾਂ ਤੁਹਾਡਾ ਵੀ ਲੜਕੀ ਦੀ ਲੋਹੜੀ?
ਦੇਖੋ, ਜਦੋਂ ਮੇਰੇ ਘਰ ਬੇਟੀ ਹੋਈ ਨਾ, ਤੇ ਜੇ ਜਿਹੜਾ ਵਧਾਈ ਦੇਣ ਆਉਂਦਾ ਸੀ, ਮੰਨ ਲਓ ਕੋਈ ਬੰਦਾ ਸੀ ਜਾਂ ਔਰਤ ਸੀ, ਬਸ ਇਹੋ ਆਂਦੇ, ਕੋਈ ਗੱਲ ਨਹੀਂ ਜੀ, ਕੁੜੀ ਹੋ ਗਈ ਆ ਜੀ, ਕੋਈ ਗੱਲ ਨਹੀਂ, ਕੁੜੀ ਮੁੰਡਿਆਂ ਵਰਗੀ ਹੁੰਦੀ ਆ। ਬਸ ਉਹਨਾਂ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਵੀ ਇੱਕ ਬੰਦਾ ਇੰਨੀ ਗੱਲ ਖੜੇ ਕਰੇ ਨਾ, ਉਹਨੂੰ ਜੱਚਦੀ ਆ ਵੀ ਕੁੜੀ ਹੋ ਗਈ ਕੋਈ ਗੱਲ। ਇੱਕ ਜਨਾਨੀ ਜਿਹੜੀ ਆਣ ਕੇ ਗੱਲ ਕਰਦੀ ਨਾ, ਔਰਤ ਆਣ ਕੇ ਗੱਲ ਕਰਦੀ, ਕੁੜੀ ਹੋ ਗਈ ਕੋਈ ਗੱਲ ਨਹੀਂ, ਉਹਨਾਂ ਵਾਸਤੇ ਖਾਸ ਸੁਨੇਹਾ ਵੀ ਧੀਆਂ ਹਮੇਸ਼ਾ ਪੁੱਤਰਾਂ ਨਾਲੋਂ ਵੱਧ ਕੰਮ ਆਉਂਦੀਆਂ ਨੇ।
ਪਰ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਧੀਆਂ ਕਿਤੇ ਨਾ ਕਿਤੇ ਪਹੁੰਚ ਗਈਆਂ, ਬੰਦਿਆਂ ਨੂੰ ਵੀ ਅਗਾਂਹ ਪਹੁੰਚ ਗਈਆਂ।
ਹਾਂਜੀ,
ਇਹ ਕਹਿੰਦੇ ਆ ਨਾ, ਪਰ ਮੰਨਦੇ ਨਹੀਂ ਨਾ ਇਸ ਗੱਲ ਨੂੰ। ਕਹਿਣਾ ਸੌਖਾ, ਪਰ ਇਸ ਗੱਲ ਨੂੰ ਐਕਸੈਪਟ ਕਰਨਾ ਔਖਾ ਹੈ ਨਾ।
ਐਕਸੈਪਟ ਕਰਨਾ ਔਖਾ।
ਕਹਿਣ ਨੂੰ ਕਹਿੰਦੇ ਕੁੜੀ ਹੋਈ ਜੀ ਸਾਨੂੰ ਚਾਅ। ਵੇਖੋ, ਕਿਸੇ ਦੇ ਘਰ 8 ਸਾਲ ਬਾਅਦ ਬੱਚਾ ਹੁੰਦਾ ਵਾ ਜਾਂ ਪਹਿਲੀ ਕੁੜੀ ਹੁੰਦੀ, ਕਦੇ ਫੰਕਸ਼ਨ ਨਹੀਂ ਸੈਲੀਬ੍ਰੇਟ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਉਹਨਾਂ ਨੂੰ ਪਹਿਲਾਂ ਚਾਹੀਦਾ ਚੰਗੀ, ਤੇ ਧੀਆਂ ਵੀ ਤੇ ਚੰਗੀ ਚੀਜ਼ ਹੈ, ਇਹ ਮਾੜੀ ਥੋੜ੍ਹੀ ਹੈ।
ਸਟਾਪ ਕਰੀ ਮੈਡਮ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਬੇਟੀ ਦਾ ਲੋਹੜੀ ਤੇ?
ਮੈਂ ਇਹੋ ਕਹਿਣਾ ਚਾਹੁੰਦੀ ਹਾਂ ਕਿ ਸਾਰੀ ਦੁਨੀਆ ਦੇ ਵਿੱਚ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ। ਜੇ ਧੀਆਂ ਦਾ ਸਤਿਕਾਰ ਅਸੀਂ ਕਰਾਂਗੇ ਤੇ ਲੋਕੀ ਵੀ ਵੇਖ ਕੇ ਕਰਨਗੇ। ਬਾਕੀ ਇਹਨਾਂ ਦਾ ਰੋਲ ਜਿਹੜਾ ਕੁੜੀਆਂ ਦਾ ਮੁੰਡਿਆਂ ਨਾਲੋਂ ਵੱਧ ਹੋਣਾ ਚਾਹੀਦਾ। ਹਰ ਇਨਸਾਨ ਨੂੰ ਧੀਆਂ ਦੀ ਲੋੜ ਆ, ਬੱਚਿਆਂ ਦੇ ਬੱਚੇ ਜੇ ਮੁੰਡਿਆਂ ਦੀ ਲੋੜ ਆ ਤੇ ਲੜਕੀਆਂ ਦੀ ਵੀ ਲੋੜ ਹੁੰਦੀ ਹੈ।
ਕਿੰਨੇ ਮਿੰਟ ਹੋਏ, ਕਿੰਨੇ ਮਿੰਟ ਹੋਏ?
ਹੋਣਾ ਜ਼ਰੂਰੀ ਹੈ ਇਹ ਸਾਰਾ, ਸਾਰੇ ਸੰਸਾਰ ਵਾਸਤੇ ਜ਼ਰੂਰੀ ਹੈ।
ਤਿੰਨ, 2-3 ਮਿੰਟ।
ਮੈਸੇਜ ਦੇਣਾ ਚਾਹੁੰਦੀ ਹਾਂ ਕਿ ਲੜਕੀਆਂ ਦਾ ਸਤਿਕਾਰ ਕਰੋ ਬਸ।
ਤੇ ਬੇਟੀਆਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ।
ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ। ਜੇ ਕਰਦੇ ਆ ਤੇ ਰੱਬ ਵੀ ਖੁਸ਼ ਹੁੰਦਾ ਆ, ਕਿਉਂਕਿ ਪਤਾ ਹੁੰਦਾ ਹਰ ਇੱਕ ਨੂੰ ਕਿ ਧੀਆਂ ਜਿਹੜੀਆਂ ਵਾ, ਹਰ ਮਾਂ, ਪੁਰਾਣੇ ਜ਼ਮਾਨੇ ਵਿੱਚ ਵੇਖੋ ਚਾਰ ਚਾਰ ਧੀਆਂ ਹੁੰਦੀਆਂ ਸੀ ਇੱਕ ਬਾਪ ਦੀਆਂ, ਉਹ ਬਾਪ ਵੀ ਖੁਸ਼ ਸੀ ਤੇ ਧੀਆਂ ਵੀ ਖੁਸ਼ ਸੀ। ਹੁਣ ਵੀ ਸਾਨੂੰ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਵਾ, ਭਾਵੇਂ ਇੱਕ ਹੋਵੇ, ਭਾਵੇਂ ਚਾਰ ਹੋਣ, ਭਾਵੇਂ ਦੋ ਹੋਣ, ਪਰ ਧੀਆਂ ਧੀਆਂ ਹੀ ਹੁੰਦੀਆਂ ਵਾ। ਸਭ ਤੋਂ ਵੱਧ ਰੋਲ ਧੀਆਂ ਦਾ ਹੁੰਦਾ ਹੈ।
ਆਪਾਂ ਗੱਲ ਵੀ ਕਰਦੇ ਜਿਹੜਾ ਹੋਰ ਇਹਨਾਂ ਦੇ ਆਏ ਦੇ, ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਹਾਂਜੀ ਸਰ, ਕਿੱਦਾਂ ਲੱਗਦਾ ਤੁਸੀਂ ਇੱਕ ਬੇਟੀ ਦੀ ਲੋਹੜੀ ਤੇ ਆਏ ਹੋ?
ਬਹੁਤ ਖੁਸ਼ੀ ਹੋਈ ਹੈ ਜੀ, ਬੇਟੀਆਂ ਬੇਟੀਆਂ ਹੁੰਦੀਆਂ।
ਹਾਂ।
ਕੀ ਲੱਗਦੀ ਤੁਹਾਡੀ ਉਹ?
ਇਹ ਮੇਰੀ ਸਾਲੀ ਦੀ ਕੁੜੀ।
ਇਹ ਪਨੇਵੀਂ ਇਹਨਾਂ ਦੀ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਆ ਬੇਟੀ ਦੀ ਲੋਹੜੀ ਤੇ?
ਨਹੀਂ, ਬਹੁਤ ਖੁਸ਼ੀ ਹੋਈ ਹੈ ਜੀ ਬੇਟੀਆਂ ਦੀ ਲੋਹੜੀ ਪਾ ਕੇ। ਬੇਟੇ ਦੇ ਚਲੋ ਜਿਹੜੇ ਹੈਗੇ, ਬੇਟੀਆਂ ਬਹੁਤ ਖੁਸ਼ੀ ਆ ਇਹਦੇ ਵਿੱਚ।
ਕੁਛ ਲੋਕ ਹੁੰਦੇ ਜਿਹੜੇ ਧੀਆਂ ਨੂੰ ਨਹੀਂ ਅੱਗੇ ਵਧਣ ਦਿੰਦੇ
ਚੰਗਾ
ਨਹੀਂ, ਉਹ
ਉਹ।
ਨਹੀਂ ਸਮਝ।
ਬਹੁਤ ਬਹੁਤ ਘੱਟ ਹੁੰਦੇ ਆ ਜੀ, ਨਹੀਂ ਤਾਂ ਬਹੁਤ ਬੇਟੀਆਂ ਜਿਹੜੀਆਂ ਪਹਿਲਾਂ ਆਉਂਦੀਆਂ, ਜਦੋਂ ਕੋਈ ਵੀ ਅਬੀ ਨਬੀ ਹੁੰਦੀ ਹੈ, ਬੇਟੀ ਪਹਿਲਾਂ ਆਉਂਦੀ ਆ। ਇਹ ਮਾਂ ਪਿਓ ਦਾ ਵਾ, ਅਬੀ ਨਬੀ ਹੁੰਦੀ ਆ, ਪਤਾ ਲੈਣ ਪਹਿਲਾਂ ਆਉਂਦੀਆਂ ਵਾ, ਦੁੱਖ ਸੁੱਖ ਵਿੱਚ ਪਹਿਲਾਂ ਆਉਂਦੀਆਂ ਵਾ।
ਇਹ ਸੁਣਿਆ ਤੁਸੀਂ ਉਹਨਾਂ ਦੇ ਇਹ ਸੁਣਿਆ ਤੁਸੀਂ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਨੇ ਕਿਹਾ ਜਿਹੜੀਆਂ ਧੀਆਂ ਇਹ ਮੁੰਡਿਆਂ ਨਾਲੋਂ ਵੀ ਵੱਧ ਕੇ ਹੁੰਦੀਆਂ ਵਾ, ਕਿਉਂਕਿ ਜਿਹੜੇ ਕੰਮ ਮੁੰਡੇ ਕਰ ਸਕਦੇ ਉਹ ਅੱਜ ਕੱਲ੍ਹ ਕੁੜੀਆਂ ਵੀ ਕਰਦੀਆਂ ਵਾ।
ਇਹ ਮਨਾਉਣੀ ਚਾਹੀਦੀ ਹੈ ਲੋਹੜੀ।
ਆਪਾਂ ਗੱਲ ਵੀ ਕਰਦੇ ਹਾਂ ਹੋਰ ਇਹਨਾਂ ਦੇ ਜਿਹੜੇ ਹੈਗੇ ਆ। ਹਾਂਜੀ, ਨਮਸਕਾਰ ਭਾਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਰਜਿੰਦਰ ਸਿੰਘ ਮੇਰਾ ਨਾਂ।
ਕੀ ਲੱਗਦੀ ਤੁਹਾਡੀ ਬੇਟੀ?
ਇਹ ਬ੍ਰਦਰ ਆਪਣੇ। ਹਾਂਜੀ, ਕਹਿਣਾ ਚਾਹੁੰਦਾ ਵੀ ਬਹੁਤ ਵਧੀਆ ਗੱਲ ਆ ਜਦੋਂ ਉਹਨਾਂ ਦੀ ਉਹਦੇ ਬੇਟੀ ਹੋਈ ਹੈ ਨਾ, ਕਿ ਸਾਨੂੰ ਖੁਦ ਨੂੰ ਬੜੀ ਖੁਸ਼ੀ, ਇਹਨਾਂ ਨੂੰ ਬੜੀ ਖੁਸ਼ੀ ਹੋਈ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ?
ਇਹਨਾਂ ਨੇ ਦੱਸਿਆ ਨਾ, ਮੈਂ ਫੋਨ 'ਤੇ ਗੱਲ ਕੀਤੀ ਇਹਨਾਂ ਨਾਲ, ਮੈਂ ਬੇਟੀ ਹੋਈ ਵੀ ਨਹੀਂ ਤਾਂ ਆਮ ਬੰਦਾ ਕਿਸੇ ਨੂੰ ਗੱਲ ਕਰਦਾ ਨਾ, ਉਹ ਪਹਿਲਾਂ ਵੀ ਇਸ ਤਰ੍ਹਾਂ ਚਿਹਰਾ ਕਰ ਲੈਂਦਾ ਜਦ ਬੇਟੀ ਹੋਈ ਆ। ਮੇਰੀ ਖੁਦ ਦੋ ਬੇਟੀਆਂ ਵਾਂ। ਇੱਕ ਚੀਜ਼ ਆ, ਚਲੋ ਬੇਟੀਆਂ ਬੇਟਿਆਂ ਨਾਲੋਂ ਘੱਟ ਨਹੀਂ ਹੈਗੀਆਂ, ਰੱਬ ਦਾ ਦਿੱਤਾ ਬੜਾ ਕੁਛ ਆ। ਇਹ ਤਾਂ ਇੱਕ ਵਹਿਮ ਹੀ ਆ ਲੋਕਾਂ ਦਾ ਵੀ ਹਾਂ ਮੇਰਾ ਬੇਟਾ ਚਾਹੀਦਾ, ਬੇਟੀ ਚਾਹੀਦੀ, ਬੇਟੀ ਨਹੀਂ ਚਾਹੀਦੀ, ਬੇਟਾ ਚਾਹੀਦਾ। ਅਤੇ ਚਲੋ ਜੋ ਇਹਨਾਂ ਨੇ ਕੀਤਾ ਪ੍ਰੋਗਰਾਮ, ਬੜੀ ਵਧੀਆ ਖੁਸ਼ੀ ਹੋਈ ਵੇਖ ਕੇ ਸਾਨੂੰ ਵੀ। ਅਤੇ ਮੈਂ ਪੁੱਛ ਰਹੇ ਮੁੰਡੇ ਯਾਰ ਦੋਸਤ ਵੀ ਕਿੱਥੇ ਚੱਲੇ, ਮੈਂ ਇਹਦਾ ਯਾਰ ਆਪਣਾ ਬ੍ਰਦਰ ਆ ਕਿ ਬੇਟੀ ਉਹਨਾਂ ਨੂੰ ਲੋਹੜੀ ਮੰਨਣ ਮੁੰਡੇ ਨੂੰ। ਅਤੇ ਇਹ ਚੀਜ਼ ਬਹੁਤ ਵਧੀਆ ਕੀਤਾ ਇਹਨਾਂ ਨੇ, ਜੋ ਵੀ ਲੋਕਾਂ ਨੂੰ ਇੱਕ ਸੁਨੇਹਾ ਦੇ ਦਿੱਤਾ ਵਾ ਇਹਨਾਂ ਨੇ ਵੀ ਚਲੋ ਧੀਆਂ ਬੱਚਿਆਂ ਮੁੰਡਿਆਂ ਨਾਲੋਂ ਬਹੁਤ ਵਧੀਆ
ਇਹ ਧੀਆਂ ਵੀ ਘੱਟ ਨਹੀਂ ਹੈਗੀਆਂ ਕਿਸੇ ਨੂੰ।
ਮੁੰਡਿਆਂ ਨਾਲ ਉੱਤੇ ਆ ਜੀ।
ਤੇ ਆ। ਹਾਂਜੀ।
ਇਹ ਸੁਣਿਆ ਤੁਸੀਂ ਉਹਨਾਂ ਦੇ ਜਿਹੜੇ ਆਏ ਆ ਮੁੰਡੇ ਨੇ, ਉਹਨਾਂ ਨੇ ਵੀ ਕਿਹਾ ਵੀ ਜਿਹੜੀ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, The Summer News।